Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਟੁੱਟੇ ਖੰਭ। ਅੱਜ ਆਪਾਂ ਪੜ੍ਹਾਂਗੇ ਅਗਲਾ ਅਧਿਆਇ, ਖਾਮੋਸ਼ ਗ਼ਮ। ਮੇਰੇ ਦੋਸਤੋ, ਤੁਹਾਨੂੰ ਖੁਸ਼ੀ ਨਾਲ ਜਵਾਨੀ ਵਿੱਚ ਕਦਮ ਰੱਖਣਾ ਅਤੇ ਭਰੇ ਦਿਲ ਨਾਲ ਇਸ ਦਾ ਲੰਘ ਜਾਣਾ ਚੰਗੀ ਤਰ੍ਹਾਂ ਯਾਦ ਹੋਵੇਗਾ, ਪਰ ਮੈਨੂੰ ਜਵਾਨੀ ਦਾ ਚੜ੍ਹਨਾ ਅਤੇ ਲੰਘ ਜਾਣਾ ਇੱਕ ਉਸ ਕੈਦੀ ਵਾਂਗ ਯਾਦ ਹੈ ਜਿਹੜਾ ਜੇਲ੍ਹ ਦੀਆਂ ਸਲਾਖਾਂ ਤੇ ਬੇੜੀਆਂ ਨੂੰ ਮੁੜ-ਮੁੜ ਯਾਦ ਕਰਦਾ ਹੈ। ਤੁਹਾਨੂੰ ਬਚਪਨ ਅਤੇ ਜਵਾਨੀ ਵਿਚਲਾ ਸਮਾਂ, ਜੋ ਪਾਬੰਦੀਆਂ ਤੇ ਫਿਕਰਾਂ ਤੋਂ ਮੁਕਤ ਹੁੰਦਾ ਹੈ, ਬਹੁਤ ਹੀ ਵਧੀਆ ਲੱਗਦਾ ਹੋਵੇਗਾ, ਪਰ ਮੇਰੇ ਲਈ ਉਹ ਸਮਾਂ ਖਾਮੋਸ਼ ਗ਼ਮ ਦਾ ਸੀ ਜੋ ਮੇਰੇ ਦਿਲ ਵਿੱਚ ਬੀਜ ਬਣ ਕੇ ਪਨਪਿਆ, ਵਧਿਆ ਫੁੱਲਿਆ ਅਤੇ ਸਿਆਣਪ ਤੇ ਗਿਆਨ ਦੀ ਦੁਨੀਆ ਵਿੱਚ ਇਸ ਦਾ ਪ੍ਰਗਟਾ ਨਾ ਹੋ ਸਕਿਆ, ਜਦੋਂ ਤੱਕ ਕਿ ਪਿਆਰ ਨੇ ਮੇਰੇ ਦਿਲ ਦੇ ਦਰਵਾਜ਼ੇ ਖੋਲ੍ਹ ਕੇ ਇਸ ਨੂੰ ਚਾਰੇ ਕੋਨੇ ਰੌਸ਼ਨ ਨਾ ਕਰ ਦਿੱਤਾ। ਪਿਆਰ ਨੇ ਮੈਨੂੰ ਜ਼ੁਬਾਨ ਤੇ ਹੰਝੂ ਬਖਸ਼ੇ। ਤੁਹਾਨੂੰ ਉਹ ਬਾਗ ਬਗੀਚੇ ਤੇ ਗਲੀਆਂ ਮੁਹੱਲੇ ਯਾਦ ਹੋਣਗੇ ਜਿੱਥੇ ਤੁਸੀਂ ਤੋਤਲੀ ਜ਼ੁਬਾਨ ਵਿੱਚ ਗੱਲਾਂ ਕੀਤੀਆਂ ਤੇ ਖੇਡਾਂ ਖੇਡੀਆਂ। ਉਸੇ ਤਰ੍ਹਾਂ ਮੈਨੂੰ ਵੀ ਉੱਤਰੀ ਲੈਬਨਾਨ ਦੀਆਂ ਖੂਬਸੂਰਤ ਥਾਵਾਂ ਯਾਦ ਹਨ। ਜਦੋਂ ਵੀ ਮੈਂ ਪਲਕਾਂ ਬੰਦ ਕਰਦਾ ਹਾਂ, ਉਹਨਾਂ ਜਾਦੂਈ ਤੇ ਸ਼ਾਨ ਸ਼ੌਕਤ ਭਰੀਆਂ ਘਾਟੀਆਂ ਅਤੇ ਆਕਾਸ਼ ਨੂੰ ਛੂੰਹਦੇ ਉੱਚੇ-ਉੱਚੇ ਬਰਫ਼ਾਂ ਲੱਦੇ ਪਹਾੜ ਮੇਰੇ ਜ਼ਿਹਨ ਵਿੱਚ ਘੁੰਮ ਜਾਂਦੇ ਹਨ। ਮੈਂ ਅਕਸਰ ਸ਼ਹਿਰ ਦੇ ਸ਼ੋਰ ਸ਼ਰਾਬੇ ਤੋਂ ਬਚਣ ਲਈ ਆਪਣੇ ਕੰਨਾਂ ਵਿੱਚ ਉਂਗਲਾਂ ਪਾ ਲੈਂਦਾ, ਪਰ ਚਸ਼ਮਿਆਂ ਦੀ ਕਲ-ਕਲ ਤੇ ਟਾਹਣੀਆਂ ਦੀ ਸਰਸਰਾਹਟ ਸੁਣਦਾ ਹਾਂ। ਇਹ ਸਾਰੀ ਖੂਬਸੂਰਤੀ ਜਿਸ ਦੀ ਮੈਂ ਗੱਲ ਕਰ ਰਿਹਾ ਹਾਂ, ਜੋ ਮੈਂ ਦੇਖਣੀ ਲੋਚਦਾ ਹਾਂ, ਇਸ ਬਾਰੇ ਮੇਰੀ ਹਾਲਤ ਉਸ ਬੱਚੇ ਵਾਂਗ ਹੈ ਜੋ ਮਾਂ ਦੀ ਛਾਤੀ ਨਾਲ ਲੱਗਣ ਲਈ ਤਰਸਦਾ ਹੋਵੇ। ਇਸ ਭਾਵਨਾ ਨੇ ਮੇਰੀ ਆਤਮਾ ਨੂੰ ਜ਼ਖਮੀ ਕਰ ਦਿੱਤਾ, ਜਵਾਨੀ ਦੀ ਹਨੇਰੀ ਕੋਠੜੀ ਵਿੱਚ ਕੈਦ ਕਰ ਦਿੱਤਾ। ਜਿਵੇਂ ਬਾਜ਼ ਆਪਣੇ ਸਾਥੀ ਪੰਛੀਆਂ ਨੂੰ ਖੁੱਲ੍ਹੇ ਆਕਾਸ਼ ਵਿੱਚ ਆਜ਼ਾਦੀ ਨਾਲ ਵੇਖਦੇ ਵੇਖ ਪਿੰਜਰੇ ਵਿੱਚ ਪਿਆ ਦੁਖੀ ਹੁੰਦਾ ਹੈ, ਉਹਨਾਂ ਘਾਟੀਆਂ ਅਤੇ ਪਹਾੜੀਆਂ ਦੀ ਯਾਦ ਮੈਨੂੰ ਉਤੇਜਿਤ ਕਰਦੀ ਹੈ, ਪਰ ਕੌੜੀਆਂ ਕਸੈਲੀਆਂ ਯਾਦਾਂ ਦੇ ਵਿਚਾਰ ਮੇਰੇ ਅੰਦਰ ਨਿਰਾਸ਼ਤਾ ਪੈਦਾ ਕਰਦੇ ਹਨ। ਮੈਂ ਜਦੋਂ ਵੀ ਖੇਤਾਂ ਵੱਲ ਗੇੜਾ ਮਾਰਿਆ, ਉੱਥੋਂ ਨਿਰਾਸ਼ ਹੋ ਕੇ ਪਰਤਿਆ, ਪਰ ਇਸ ਨਿਰਾਸ਼ਾ ਦਾ ਕਾਰਨ ਸਮਝ ਨਹੀਂ ਆਇਆ। ਮੈਂ ਜਦੋਂ ਵੀ ਨੀਲੇ ਅਸਮਾਨ ਵੱਲ ਝਾਤੀ ਮਾਰੀ, ਮੇਰਾ ਦਿਲ ਮੂੰਹ ਨੂੰ ਆਇਆ। ਮੈਂ ਜਦੋਂ ਵੀ ਪੰਛੀਆਂ ਦੇ ਚਹਿਚਹਾਨ ਤੇ ਚਸ਼ਮਿਆਂ ਦੇ ਕਲ-ਕਲ ਦੀ ਆਵਾਜ਼ ਸੁਣੀ, ਮੇਰਾ ਮਨ ਦੁਖੀ ਹੋਇਆ, ਪਰ ਇਸ ਦੁੱਖ ਦਾ ਕਾਰਨ ਸਮਝ ਨਾ ਆਇਆ। ਇਹ ਕਿਹਾ ਜਾਂਦਾ ਹੈ ਕਿ ਨਿਸ਼ਚਲਤਾ ਮਨੁੱਖ ਨੂੰ ਨਿਕੰਮਾ ਬਣਾ ਦਿੰਦੀ ਹੈ ਅਤੇ ਇਹ ਨਿਕੰਮਾਪਣ ਲਾਪਰਵਾਹ ਬਣਾ ਦਿੰਦਾ ਹੈ। ਇਹ ਗੱਲ ਉਹਨਾਂ ਉੱਤੇ ਲਾਗੂ ਹੁੰਦੀ ਹੈ ਜੋ ਪੈਦਾ ਹੀ ਮਰੇ ਹੋਏ ਹੋਏ।
ਅਤੇ ਠੰਡੀਆਂ ਯੱਖ ਲਾਸ਼ਾਂ ਦੀ ਤਰ੍ਹਾਂ ਜੀ ਰਹੇ ਹਨ। ਪਰ ਇੱਕ ਸੂਖਮ ਭਾਵੀ ਨੌਜਵਾਨ, ਜੋ ਮਹਿਸੂਸ ਵਧੇਰੇ ਕਰਦਾ ਪਰ ਜਾਣਦਾ ਘੱਟ ਹੈ, ਬਹੁਤ ਹੀ ਬਦਕਿਸਮਤ ਇਨਸਾਨ ਹੈ, ਕਿਉਂਕਿ ਉਹ ਦੋ ਤਾਕਤਾਂ ਵਿਚਕਾਰ ਫਸਿਆ ਹੁੰਦਾ ਹੈ। ਇੱਕ ਤਾਕਤ ਉਸ ਨੂੰ ਉੱਚਾ ਚੁੱਕਦੀ ਤੇ ਸੁਪਨਿਆਂ ਦੀ ਦੁਨੀਆ ਰਾਹੀਂ ਹੋਂਦ ਦੀ ਖੂਬਸੂਰਤੀ ਦੇ ਦਰਸ਼ਨ ਕਰਵਾਉਂਦੀ ਹੈ, ਜਦੋਂ ਕਿ ਦੂਜੀ ਉਸ ਨੂੰ ਧਰਤੀ ਨਾਲ ਬੰਨ੍ਹਦੀ ਅਤੇ ਉਸ ਦੀਆਂ ਅੱਖਾਂ ਉੱਤੇ ਡਰ ਤੇ ਹਨੇਰਿਆਂ ਦਾ ਪਰਦਾ ਪਾ ਦਿੰਦੀ ਹੈ। ਇਕਾਂਤ ਬੜੀ ਚੰਗੀ ਤੇ ਸੁਖਾਵੀਂ ਲੱਗਦੀ ਹੈ, ਪਰ ਇਹ ਆਪਣੇ ਮਜ਼ਬੂਤ ਸ਼ਿਕੰਜੇ ਨਾਲ ਦਿਲ ਨੂੰ ਕੱਸ ਕੇ ਦੁੱਖਾਂ ਤਕਲੀਫਾਂ ਨਾਲ ਭਰ ਦਿੰਦੀ ਹੈ। ਇਕਾਂਤ ਇੱਕ ਪਾਸੇ ਜੇ ਦੁੱਖਾਂ ਦਾ ਘਰ ਹੈ, ਪਰ ਦੂਜੇ ਪਾਸੇ ਆਤਮਾ ਨੂੰ ਉੱਚਾ ਚੁੱਕਣ ਲਈ ਵਧੀਆ ਸਾਥੀ ਵੀ ਹੈ। ਇੱਕ ਨੌਜਵਾਨ ਦੀ ਗਮ ਦੀ ਚੱਕੀ ਵਿੱਚ ਪਿਸਦੀ ਆਤਮਾ ਇੰਜ ਹੈ ਜਿਵੇਂ ਖਿੜਿਆ ਹੋਇਆ ਲਿੱਲੀ ਫੁੱਲ। ਇਹ ਹਵਾ ਦੇ ਝੋਂਕੇ ਨਾਲ ਲਹਿਰਾ ਜਾਂਦਾ, ਸੂਰਜ ਦੀ ਪਹਿਲੀ ਕਿਰਨ ਨਾਲ ਖਿੜ ਉੱਠਦਾ ਅਤੇ ਸੰਝ ਹੁੰਦਿਆਂ ਹੀ ਆਪਣੀਆਂ ਪੱਤੀਆਂ ਸਮੇਟ ਲੈਂਦਾ ਹੈ। ਜਿਸ ਬੱਚੇ ਦਾ ਕੋਈ ਮਨ ਪਰਚਾਵੇ ਦਾ ਸਾਧਨ, ਕੋਈ ਦੋਸਤ ਜਾਂ ਖੇਡ ਲਈ ਕੋਈ ਸਾਥੀ ਨਹੀਂ, ਤਾਂ ਉਸ ਦੀ ਜ਼ਿੰਦਗੀ ਉਸ ਤੰਗ ਕੈਦ ਕੋਠੜੀ ਜਿਹੀ ਹੋਵੇਗੀ, ਜਿੱਥੇ ਉਸ ਨੂੰ ਮੱਕੜੀ ਦੇ ਜਾਲਿਆਂ ਤੋਂ ਸਿਵਾਏ ਕੁਝ ਨਹੀਂ ਦਿਸਦਾ ਤੇ ਗੰਦੇ ਕੀੜੇ ਮਕੌੜਿਆਂ ਦੀ ਆਵਾਜ਼ ਤੋਂ ਸਿਵਾਏ ਕੁਝ ਨਹੀਂ ਸੁਣਾਈ ਦਿੰਦਾ। ਮੇਰੀ ਜਵਾਨੀ ਸਮੇਂ ਮੇਰੇ ਗਮਾਂ ਦਾ ਕਾਰਨ ਮਨ ਪਰਚਾਵੇ ਦੀ ਘਾਟ ਨਹੀਂ ਸੀ। ਇਹ ਸਾਧਨ ਮੇਰੇ ਕੋਲ ਸਨ। ਨਾ ਹੀ ਦੋਸਤਾਂ ਮਿੱਤਰਾਂ ਦੀ ਘਾਟ ਸੀ, ਮੈਨੂੰ ਮਿਲ ਸਕਦੇ ਸਨ ਜੇ ਮੈਂ ਚਾਹੁੰਦਾ। ਇਸ ਗਮ ਦਾ ਕਾਰਨ ਮੇਰੇ ਅੰਦਰ ਦਾ ਦਰਦ ਸੀ, ਜਿਸ ਕਰਕੇ ਮੈਂ ਇਕਾਂਤ ਪਸੰਦ ਕਰਦਾ ਸਾਂ। ਇਸ ਇਕਾਂਤ ਨੇ ਮੇਰੇ ਅੰਦਰੋਂ ਖੇਡਣ, ਮੱਲਣ ਜਾਂ ਦਿਲ ਪਰਚਾਵੇ ਦੀ ਰੁਚੀ ਨੂੰ ਵੀ ਖਤਮ ਕਰ ਦਿੱਤਾ ਸੀ। ਇਸ ਨੇ ਮੇਰੇ ਮੋਢਿਆਂ ਤੋਂ ਜਵਾਨੀ ਦੇ ਖੰਭ ਲਾਹ ਕੇ ਮੈਨੂੰ ਪਹਾੜਾਂ ਵਿੱਚ ਘਿਰੇ ਉਸ ਤਲਾਬ ਦੇ ਪਾਣੀ ਵਰਗਾ ਬਣਾ ਦਿੱਤਾ ਸੀ, ਜਿਸ ਦੀ ਸ਼ਾਂਤ ਸਤ੍ਹਾ ਤੋਂ ਬੀਤੇ ਦੇ ਪਰਛਾਵੇਂ, ਬੱਦਲਾਂ ਤੇ ਦਰੱਖਤਾਂ ਦੇ ਰੰਗ ਤਾਂ ਝਲਕਦੇ, ਪਰ ਬਾਹਰ ਨਿਕਲਣ ਲਈ ਕੋਈ ਰਾਹ ਨਹੀਂ ਹੁੰਦਾ ਜਿੱਥੋਂ ਲੰਘ ਕੇ ਸਮੁੰਦਰ ਨਾਲ ਜਾ ਮਿਲੇ। 18 ਸਾਲ ਦੀ ਉਮਰ ਤੋਂ ਪਹਿਲਾਂ ਇਹ ਸੀ ਮੇਰਾ ਜੀਵਨ। ਜਵਾਨੀ ਦਾ 18ਵਾਂ ਸਾਲ ਮੇਰੀ ਜ਼ਿੰਦਗੀ ਵਿੱਚ ਪਹਾੜ ਦੀ ਉਸ ਚੋਟੀ ਵਾਂਗ ਸੀ, ਜਿਸ ਨੇ ਮੇਰੇ ਅੰਦਰ ਚੇਤਨਤਾ ਪੈਦਾ ਕਰਕੇ ਮਨੁੱਖੀ ਜੀਵਨ ਵਿਚਲੇ ਉਤਰਾਅ ਚੜ੍ਹਾਅ ਨੂੰ ਸਮਝਣ ਦੀ ਤਾਕਤ ਬਖਸ਼ੀ। ਉਸ ਸਾਲ ਮੇਰਾ ਨਵਾਂ ਜਨਮ ਹੋਇਆ ਤੇ ਜਦੋਂ ਤੱਕ ਕਿਸੇ ਮਨੁੱਖ ਦਾ ਨਵਾਂ ਜਨਮ ਨਹੀਂ ਹੁੰਦਾ, ਉਸ ਦੀ ਜ਼ਿੰਦਗੀ ਹੋਂਦ ਦੀ ਕਿਤਾਬ ਵਿੱਚ ਕੋਰਾ ਕਾਗਜ਼ ਬਣ ਕੇ ਰਹਿ ਜਾਂਦੀ ਹੈ। ਉਸੇ ਸਾਲ ਇੱਕ ਖੂਬਸੂਰਤ ਔਰਤ ਦੀਆਂ ਅੱਖਾਂ ਵਿੱਚੋਂ ਮੈਨੂੰ ਸਵਰਗ ਦੇ ਫਰਿਸ਼ਤੇ ਆਪਣੇ ਵੱਲ ਝਾਕਦੇ ਨਜ਼ਰ ਆਏ। ਮੈਂ ਮਾੜੇ ਮਨੁੱਖਾਂ ਦੇ ਦਿਲਾਂ ਵਿੱਚ ਨਰਕ ਦੇ ਕੀੜੇ ਰੀਂਗਦੇ ਵੀ ਵੇਖੇ। ਜਿਸ ਮਨੁੱਖ ਨੂੰ ਜੀਵਨ ਵਿੱਚ ਖੂਬਸੂਰਤੀ ਤੇ ਬਦਸੂਰਤੀ, ਫਰਿਸ਼ਤੇ ਤੇ ਸ਼ੈਤਾਨ ਦਾ ਅਨੁਭਵ ਨਹੀਂ ਹੁੰਦਾ, ਉਹ ਅਸਲ ਗਿਆਨ ਤੋਂ ਵਾਂਝਾ ਰਹਿ ਜਾਂਦਾ ਹੈ ਤੇ ਉਸ ਦੀ ਆਤਮਾ ਪਿਆਰ ਤੋਂ ਸੱਖਣੀ।
ਅੱਜ ਲਈ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ।